ਨੇ ਬਾਈ ਵੀ ਤੁਸੀਂ ਇੱਥੇ ਪੰਚਾਇਤੀ ਘਰ ਚ ਨਾ ਵੜੋ, ਕਹਿੰਦੇ ਆ ਵੀ ਵੀ ਪੰਚਾਇਤੀ ਜਗ੍ਹਾ ਗਈ।
ਹੂੰ।
ਜੇ ਕਿਸੇ ਮੁੰਡੇ ਨੂੰ ਮੈਂ ਕਹਿ ਦਿੰਦੀ ਕੋਈ ਨਸ਼ੇੜੀ ਨੂੰ ਵੀ ਪੰਚਾਇਤੀ ਜਗ੍ਹਾ ਗਈ, ਮੈਂ ਕੁੜੀਆਂ ਵੀ ਇੱਥੇ ਨਾ ਆਓ, ਕਹਿੰਦੇ ਪੰਚਾਇਤ ਦੀ ਜਗ੍ਹਾ ਗਈ। ਹੁਣ ਨਾ ਮੈਂ ਕਿਸੇ ਨੂੰ ਕਹਿ ਦੱਸਣ ਜੋਗੀ ਆ।
ਪੰਚਾਇਤ ਨੇ ਵੀ ਕਹਿੰਦੇ ਸਾਨੂੰ ਜ਼ਿੰਮੇਵਾਰੀ ਦੇ ਕੇ ਭਾਇਆ, ਮੈਂ ਕਹਿੰਦਾ ਪੰਜ, ਇੱਕ ਦਾ ਖੜੀ, ਇੱਕ ਉਹ ਮੁੰਡਾ ਹਨਾ, ਤੇ ਇੱਕ ਵਿਆਹ ਤੀ।
ਵਿਆਹ ਤੇ ਇੱਕ ਕੁੜੀ ਆ।
ਅੱਛਾ, ਤੇ-
ਪੇਕਿਆਂ ਨੇ ਵਿਆਹ ਤੀ ਵਿਚਾਰਿਆਂ ਨੇ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਸ ਟਾਈਮ ਪਾਸ ਕਰ ਲੈਣੀ ਆ ਮੈਂ।
ਹੂੰ, ਅੱਛਾ, ਟਾਈਮ ਪਾਸ।
ਬਸ ਦਿਹਾੜੀ ਦੱਪਾ ਕਰ ਲਈ। ਹੁਣ ਤਾਂ ਮੈਨੂੰ ਪੰਜ ਮਹੀਨੇ ਹੋ ਗਏ ਬੈਠੀ ਨੂੰ ਘਰੇ।
ਬਿਮਾਰ ਆ?
ਹਾਂ, ਬਿਮਾਰ ਆ, ਮੇਰਾ ਮੇਰਾ ਆਪਰੇਸ਼ਨ ਹੋਇਆ।
ਅੱਛਾ ਅੱਛਾ। ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਇਸ ਟਾਈਮ ਮੈਂ ਖੜਾ ਸਰਕਾਰੀ ਸੈਕੰਡਰੀ ਸਕੂਲ ਰਹਿ ਜਾਂਦਾ ਪ੍ਰਾਇਮਰੀ ਦੇ ਸਰਕਾਰੀ, ਇੱਧਰ ਉਸ ਰੋਡ ਤੇ ਖੜਾ। ਇਹ ਪੰਚਾਇਤ ਘਰ ਆ ਹਨਾ। ਇਹ ਵੀਡੀਓ ਤੁਹਾਡੇ ਦੇਖਣ ਵਾਲੀ ਆ, ਪੰਚਾਇਤ ਘਰ ਚੋਂ ਬਣਾਉਣਾ ਮੈਂ। ਇਹ ਦੇਖਣ ਵਾਲੀ ਆ ਤੇ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਤੇ ਮਦਦ ਵੀ ਕਰਿਓ ਇਸ ਪਰਿਵਾਰ ਦੀ ਹਨਾ। ਤੇ ਮੈਂ ਤੁਹਾਨੂੰ ਦਿਖਾਉਣਾ, ਇਹ ਆਪਣੇ ਭਾਬੀ ਜੀ ਲੱਗਦੀ ਆ ਵੈਸੇ ਮੇਰੇ, ਤੇ ਉਹ ਆਪਣੇ ਇਕੱਲੇ ਬੱਚਿਆਂ ਨਾਲ ਰਹਿੰਦੀ ਆ। ਪੰਜ ਕੁੜੀਆਂ ਉਹਦੇ ਵਿਚਾਰੀ ਦੇ ਤੇ ਇੱਕ ਮੁੰਡਾ, ਤੇ ਘਰ ਵਾਲਾ ਵਿਚਾਰਾ ਨਸ਼ੇ ਨੁਸ਼ੇ ਕਰਦਾ ਹਨਾ। ਤੇ ਇਸ ਆਪਣੇ ਇਸੇ ਰਹਿੰਦੀ ਆ। ਇਹਨਾਂ ਦਾ ਪੰਚਾਇਤ ਨੇ ਇਹਨਾਂ ਨੂੰ, ਸਰਪੰਚ ਨੇ ਪਿਛਲੀ ਵਾਰ ਜਿਹੜਾ ਸਰਪੰਚ ਸੀ ਜਗਦੇਵ, ਉਹਨਾਂ ਨੇ ਇਹਨਾਂ ਨੂੰ ਇੱਥੇ ਬਹਾਤਾ ਸੀਗਾ, ਥਾਂ ਹੈ ਨਹੀਂ ਸੀਗਾ ਘਰੋਂ, ਇਹਨਾਂ ਨੂੰ ਕੋਈ ਥਾਂ ਨਹੀਂ ਦਿੱਤਾ। ਸਾਡੀ ਇਹ ਭਾਬੀ ਦਾ ਨਾਂ ਹ- ਮਨਜੀਤ ਆ ਤੇ ਪਤੀ ਦਾ ਨਾਂ ਹਰਮਨ, ਜੱਸੀ ਪੌ ਵਾਲੀ ਤੋਂ ਆ, ਤੇ ਆਪਾਂ ਮਿਲਾਉਣੇ ਆ ਹਨਾ। ਭਾਬੀ ਜੀ ਤੁਸੀਂ ਇਹ ਆ ਜਾ ਭਾਬੀ ਮਾੜਾ ਜਿਹਾ ਇੱਧਰ। ਤੁਹਾਨੂੰ ਫਿਰ ਥਾਂ ਥੂੰ ਦਿੱਤਾ ਨਹੀਂ ਕਿਸੇ ਨੇ?
ਨਹੀਂ ਦਿੱਤਾ ਨਹੀਂ।
ਹੈ, ਪੰਚਾਇਤ ਘਰ ਚ ਹੀ ਰਹਿੰਦੇ ਹੈ?
ਹਾਂ, ਇੱਥੇ।
ਕਾਇ ਕੁੜੀਆਂ ਆਪਣੇ?
ਮੇਰੇ ਪੰਜ ਕੁੜੀਆਂ ਆਈਆਂ।
ਪੰਜ, ਇੱਕ ਦਾ ਖੜੀ, ਇੱਕ ਉਹ ਮੁੰਡਾ ਹਨਾ, ਤੇ ਇੱਕ ਵਿਆਹ ਤੀ।
ਵਿਆਹ ਤੇ ਇੱਕ ਕੁੜੀ ਆ।
ਅੱਛਾ, ਤੇ-
ਪੇਕਿਆਂ ਨੇ ਵਿਆਹ ਤੀ ਵਿਚਾਰਿਆਂ ਨੇ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਸ ਟਾਈਮ ਪਾਸ ਕਰ ਲੈਣੀ ਆ ਮੈਂ।
ਹੂੰ, ਅੱਛਾ, ਟਾਈਮ ਪਾਸ।
ਬਸ ਦਿਹਾੜੀ ਦੱਪਾ ਕਰ ਲਈ। ਹੁਣ ਤਾਂ ਮੈਨੂੰ ਪੰਜ ਮਹੀਨੇ ਹੋ ਗਏ ਬੈਠੀ ਨੂੰ ਘਰੇ।
ਬਿਮਾਰ ਆ?
ਹਾਂ, ਬਿਮਾਰ ਆ, ਮੇਰਾ ਮੇਰਾ ਆਪਰੇਸ਼ਨ ਹੋਇਆ।
ਅੱਛਾ ਅੱਛਾ। ਤੇ ਬੱਚੇ ਬੱਚੇ ਪੜ੍ਹਦੇ ਆ ਆਪਣੇ?
ਹਾਂ, ਪੜ੍ਹਦੇ ਆ।
ਬੱਚਿਆਂ ਨੂੰ ਪੜ੍ਹਾ ਆਪਣੇ ਨੂੰ ਹਨਾ।
ਠੀਕ ਹੈ।
ਤੇ ਕੋਈ ਆਪਣਾ ਇਹਨਾਂ ਦਾ ਗੱਲ ਕੀ ਹੈ ਨਾ, ਇਹਨਾਂ ਨੇ ਥਾਂ ਤਾਂ ਖਰੀਦ ਲਿਆ ਵਿਚਾਰੀ ਨੇ, ਪਿੰਡ ਪੁੰਡ ਵਾਲਿਆਂ ਨੇ ਸਹਿਯੋਗ ਕਰਤਾ ਕੰਮ ਧੰਦਾ ਕਰਕੇ, ਤੇ ਇਹਨੇ ਇਹ ਆਂਦੀ ਮੇਰੇ ਕੋਈ ਕਮਰਾ ਪਾ ਦੇ, ਮੇਰਾ ਕੋਈ ਦਾਨੀ ਸੱਜਣ ਵੀਰ ਹਨਾ, ਪਿੰਡ ਦੇ ਮੁੰਡੇ ਬਾਹਰ ਬੈਠੇ ਟੂਰਨਾਮੈਂਟ ਤੇ ਤੁਸੀਂ ਬਹੁਤ ਪੈਸੇ ਭੇਜੇ ਹਨਾ, ਤੇ ਪੰਜਾਹ ਕੁ ਹਜ਼ਾਰ ਰੁਪਇਆ ਲੱਗੂਗਾ ਇਹਨਾਂ ਵਾਸਤੇ ਇੱਕ ਕਮਰਾ ਹਨਾ, ਜਵਾਕਾਂ ਵਾਸਤੇ ਬਲਗਨ ਵੱਜ। ਤੇ ਇਹਨਾਂ ਨੂੰ ਇੱਥੇ ਔਖਾਈ ਬਹੁਤ ਹੁੰਦੀ ਹੈ ਨਾ, ਕੋਈ ਨਹੀਂ ਇੱਥੇ ਹਰੇਕ ਹੀ ਆਵੜਦਾ ਇੱਥੇ, ਅਗਲਾ ਆਂਦਾ ਅਸੀਂ ਤਾਂ ਪੰਚਾਇਤ ਘਰ ਆਏ ਆ। ਇਹ ਵਿਚਾਰੀ ਇੱਥੇ ਕੋਈ ਦਿੱਕਤ ਆਉਂਦੀ ਆ ਤੁਹਾਨੂੰ?
ਹਾਂ, ਬਹੁਤ ਦਿੱਕਤ ਆਉਂਦੀ ਹੈ ਜੀ। ਹੁਣ ਤਾਂ ਪੰਚਾਇਤ ਵਾਲਿਆਂ ਨੇ ਵਿਚਾਰਿਆਂ ਨੇ ਬਹੁਤ ਮਦਦ ਕਰੀ, ਪੰਜ ਸਾਲ ਹੋ ਗਏ ਬੈਠੇ।
ਹਾਂਜੀ ਹਾਂਜੀ, ਬਹੁਤ ਮਦਦ ਕਰੀ ਉਹਨਾਂ ਨੇ, ਥਾਂ ਦਿੱਤਾ।
ਕਰ ਵੀ ਹੁਣ ਖੜੇਪਾ ਡਿੱਗਦੇ ਆ ਇਹਦੇ।
ਹਾਂਜੀ, ਆ ਸਾਰਾ ਇਹਦਾ ਡਿੱਗਿਆ ਹੀ ਪਿਆ ਜੀ।
ਹਾਂ, ਮੰਜੇ ਮੁੰਜੇ ਟੁੱਟ ਜਾਂਦੇ ਆ, ਮੈਂ ਲਾਏ ਲੈਣੀ ਆ।
ਹਾਂ, ਨਾਲੇ ਆਪਦਾ ਘਰ ਤਾਂ ਆਪਦਾ ਹੀ ਹੁੰਦਾ ਜੀ।
ਮੈਨੂੰ ਸਤਾਰਾਂ ਸਾਲ ਹੋ ਗਏ ਫਿਰਦੀ ਨੂੰ।
ਸਤਾਰਾਂ ਸਾਲ ਹੋ ਗਏ ਜੀ?
ਹਾਂ, ਸਤਾਰਾਂ ਸਾਲ ਹੋ ਗਏ ਫਿਰਦੀ ਨੂੰ ਕਿਰਾਇਆ ਤੇ। ਫਿਰ ਮੈਂ ਤਾਂ ਕਿਰਾਇਆ ਨਹੀਂ ਭਰਿਆ ਗਿਆ ਤੇ ਪੰਚਾਇਤ ਵਾਲਿਆਂ ਨੇ ਮੈਨੂੰ ਇੱਥੇ ਬਿਠਾਤਾ।
ਚੱਲ ਚੰਗੀ ਗੱਲ ਕਰੀ, ਬਹੁਤ ਵਧੀਆ ਪੰਚਾਇਤ ਨੂੰ।
ਚਲ ਉਹਨਾਂ ਦਾ ਧੰਨਵਾਦ ਪੰਚਾਇਤ ਵਾਲਿਆਂ ਨੇ ਜਿਹੜਾ ਨੇ ਵਿਚਾਰਿਆਂ ਨੇ ਮੇਰੀ ਬਹੁਤ ਮਦਦ ਕਰੀ ਪੰਚਾਇਤ ਨੇ, ਐਵੇਂ ਆਖ ਕੇ ਮੈਂਬਰ ਸਰਪੰਚਾਂ ਨੇ।
ਹੂੰ ਹੂੰ ਹੂੰ
ਹੁਣ ਵੀ ਆਹੀ ਬੇਨਤੀ ਹੈ ਮੇਰੇ ਤਾਂ ਬਸ ਸਾਰੇ ਜਣੇ ਰਲ ਮਿਲ ਕੇ ਭੈਣ ਭਰਾ ਸਾਰੇ ਵੀ ਬਸ ਮੇਰੀ ਮਦਦ ਕਰ ਦੇਣ। ਮੈਂ ਇੱਥੋਂ ਹੁਣ ਕੰਮ ਵੀ ਨਹੀਂ ਹੁੰਦਾ ਹੈਗਾ, ਐ ਵੀ ਮੇਰੇ ਚਾਰ ਆਪਰੇਸ਼ਨ ਹੋ ਗਏ ਹੁਣ ਜਿਹੜਾ ਜ- ਹਾਂ, ਚਾਰ ਆਪਰੇਸ਼ਨ ਹੋਏ ਆ।
ਹੂੰ ਚਾਰ ਆਪਰੇਸ਼ਨ? ਹੂੰ
ਹਰਨੀਆਂ ਸੀਗੀਆਂ, ਪਿੱਤੇ 'ਚ ਪੱਥਰੀਆਂ ਸੀ, ਪਿੱਤਾ ਨਿਕਲ ਗਿਆ।
ਹੂੰ ਹੂੰ ਹੂੰ
ਹੁਣ ਮੈਂ ਵੀ ਭਾਰ ਤਾਂ ਚੱਕ ਨਹੀਂ ਸਕਦੀ ਗੀ।
ਹੂੰ
ਚੱਲ ਜੇ ਨਾ ਆਪਰੇਸ਼ਨ ਹੋਇਆ ਹੁੰਦਾ, ਕੀ ਪਤਾ ਮੈਂ ਇੱਕ ਅੱਧਾ ਕਮਰਾ ਪਾ ਹੀ ਲੈਂਦੀ।
ਹਾਂਜੀ।
ਹੁਣ ਜਿਹੜਾ ਮੈਂ ਥਾਂ ਲਿਆ ਗਾ, ਉਹ ਵੀ ਮੈਂ ਆਪਦਾ ਵੀ ਆਪਣੇ ਬੁੜੀਆਂ ਨਾਲ ਲਾਉਣ ਚੱਕ ਚੱਕ ਕੇ ਲਿਆ ਗਾ, ਕੋਈ ਚਾਲੀ ਹਜ਼ਾਰ, ਪੰਜਾਹ ਹਜ਼ਾਰ।
ਹੂੰ ਤੇ ਭਾਬੀ ਬਾਈ ਕੰਮ ਕਰਾਉਂਦਾ ਕੋਈ ਤੁਹਾਡੇ ਨਾਲ?
ਨਾ ਨਾ, ਕੁਛ ਨਹੀਂ, ਉਹ ਤਾਂ ਪੰਜ ਸੌ ਰੁਪਇਆ ਦਿਹਾੜੀ ਜਾਂਦਾ ਹੈਗਾ। ਉਹ ਜਿਹੜਾ ਕੋਈ ਦੇ ਦਿੰਦਾ ਖਾਣ ਪੀਣ ਨੂੰ ਤੇ ਉਹਨਾਂ ਦੀ ਵਗ ਜਾਂਦਾ ਹੈਗਾ।
ਹਾਂ। ਹੂੰ ਹੂੰ
ਕਦੇ ਤਾਂ ਭਲਾ ਦੀ ਕੋਈ ਸੌ ਪੰਜਾਹ ਦੇ ਦੇਣੀ, ਕੁਛ ਨਹੀਂ ਦਿੰਦਾ ਹੈਗਾ।
ਹੂੰ
ਘਰੇ ਲਿਆਂਦੀ ਚੀਜ਼ ਵੀ ਵੇਚ ਦਿੰਦਾ, ਜੇ ਘਰੇ ਕਣਕ ਕੁਣਕ ਲਿਆਉਣੇ ਗੌਰਮੈਂਟ।
ਅੱਛਾ, ਉਹਦਾ ਪਤਾ ਹੀ ਹੈ ਸਾਰਾ।
ਹਾਂ, ਬਸ ਆਹੀ ਬੇਨਤੀ ਹੈ ਵੀ ਬਸ।
ਕੋਈ ਨਹੀਂ, ਮਦਦ ਕਰਨਗੇ ਸਾਰੇ।
ਹਾਂ
ਕਮਰਾ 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 ਹੀ ਪਾਉਣਾ ਇਹਦਾ।
ਹਾਂ, ਵੀ ਬਸ ਕਮਰਾ ਹੀ ਪਾ ਦੇ, ਹੋਰ ਕੋਈ ਗੱਲ।
ਹਾਂ, ਆਪਣੇ ਪੰਜਾਬੀਆਂ ਮੂਹਰੇ ਕੁਛ ਨਹੀਂ ਲੱਗਦਾ, ਤੇ ਜਿੰਨਾ ਕੁ ਦਾਨ ਹੁੰਦਾ ਮੈਂ ਵੀ ਆ, ਬਸ ਮੈਂ ਅਸੀਂ ਤਾਂ ਦੇ ਹੀ ਜਾਂਦੇ ਆ ਨਾ, ਜਿੰਨੀ ਮਦਦ ਕਰਦੇ ਆ। ਤੇ ਬਾਈ ਬਾਰੇ ਦੱਸਣਾ ਜੀ ਤੁਹਾਨੂੰ ਮੈਂ ਬਾਹਲਾ ਦੱਸ ਨਹੀਂ ਸਕਦਾ ਨਾ, ਇਤਰਾਜ਼ ਹੋਣ ਲੱਗ ਜਾਂਦਾ, ਅਗਲਾ ਆਂਦਾ ਜੀ ਤੂੰ ਚੱਕ ਕੇ ਵੀਡੀਓ ਪਾਤੀ, ਉਹ ਪਾਤੀ, ਕਿਉਂਕਿ ਮੈਂ ਇੱਕ ਬਲੌਗਰ ਹਾਂ, ਬਲੌਗਰ ਦਾ ਕੰਮ ਹੈ। ਸਾਨੂੰ ਤਾਂ ਜੇ ਕੋਈ ਕਟਾਰ ਬੈਠੀ ਮਿਲ ਜੇ ਵਧੀਆ, ਹੱਸ ਹੱਸਦੀ ਵਸਦੀ ਖੇਡਦੀ, ਅਸੀਂ ਤਾਂ ਉਹਦੀ ਵੀਡੀਓ ਬਣਾ ਲੈਂਦੇ ਆ ਤੇ ਮੁੜ ਕੇ ਫੋਨ ਕਰਾਉਂਦੇ ਆ ਮੇਰੇ ਭਰਾ ਤੋਂ ਹਨਾ, ਉਹਨੂੰ ਇੰਨਾ ਪਤਾ ਨਹੀਂ ਵੀ ਤੂੰ ਯਾਰ ਵੀਡੀਓ ਪਾਤੀ ਚੱਕ ਕੇ ਫਲਾਨਾ, ਕਲੇਸ਼ ਹੁੰਦਾ। ਤੇ ਮੈਂ ਤਾਂ ਬਾਈ ਵੀਡੀਓ ਐਂ ਪਾਉਂਗਾ। ਇਹਦੀ ਵੀਡੀਓ ਬਣਾਉਣ ਪਿੱਛੇ ਵੀ ਵਾਹਵਾ ਹਨਾ ਕਈਆਂ ਸੀ ਨਾ ਬਣਾ ਯਾਰ, ਐਂ ਹੋ ਜੂ, ਪੰਚਾਇਤ ਘਰ 'ਚ ਬੈਠੇ ਫਲਾਨਾ। ਇੱਕ ਗਰੀਬ ਔਰਤ ਆ ਵਿਚਾਰੀ, ਆਪਾਂ ਇਹਦੀ ਮਦਦ ਨਹੀਂ ਕਰ ਸਕਦੇ ਨਾ। ਸਾਰੇ ਪੰਜਾਬ ਦੇ ਵਿੱਚ ਜੋ ਵੀ ਮਕਾਨ ਬਣਾਉਂਦੇ ਆ ਮੇਰੇ ਵੀਰ ਕਲਾਕਾਰ ਹਨਾ, ਕਈਆਂ ਨੇ ਬਣਾਈਆਂ, ਬੱਬੂ ਮਾਨ ਵਰਗੇ ਹਨਾ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਬੱਬੂ ਮਾਨ ਤੋਂ ਵੀ ਆਸ ਹੈ ਵੀ ਇਸ ਔਰਤ ਵਾਸਤੇ ਕਮਰਾ ਜ਼ਰੂਰ ਬਣਾ ਦੂ, ਤੇ ਹੋਰ ਸਮਾਜ ਸੇਵੀ ਹਨਾ ਬਣਾਓ ਬਾਈ। ਤੇ ਮੈਂ ਇਹਨਾਂ ਦੇ ਘਰ ਵਾਲੇ ਦੇ ਹਾਲਾਤ ਨਹੀਂ ਤੁਹਾਨੂੰ ਦੱਸ ਸਕਦਾ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਮੈਂ ਆਇਆ ਸੀਗਾ ਅੱਜ, ਮੈਨੂੰ ਕਈ ਮੇਰੇ ਪਿੰਡ ਦੀਆਂ ਮਾਤਾ ਨੇ ਆਖਿਆ ਸੀ ਕਿ ਮਨਜੀਤ ਦੀ ਵੀਡੀਓ ਬਣਾ ਕੇ ਲੈ ਕੇ ਆਈ। ਇਹ ਇਹਦੇ ਵਾਸਤੇ ਇੱਕ ਕਮਰਾ ਹੀ ਪਾਉਣਾ, ਵਿਚਾਰੀ ਇੱਥੇ ਰਹਿੰਦੀ ਆ। ਇੱਥੇ ਤੁਹਾਨੂੰ ਪਤਾ ਸ਼ਰਾਬੀ ਕਬਾਬੀ ਹੈ ਨਾ ਆਇਆ ਸਾਰੇ ਰਾਤ ਨੂੰ। ਇਹ ਆਂਦੀ, ਇਹਨੇ ਮੈਨੂੰ ਪਾਸੇ ਦੱਸਿਆ ਜਿਹੜੀ ਦੱਸ ਨਹੀਂ ਸਕਦੀ, ਆਂਦੀ ਕਿ ਮੈਂ ਹਨਾ ਇੱਥੇ ਆਊ ਵੜਦੇ ਆ ਪਸ਼ੂ ਪਸ਼ੂ ਆ ਜਾ ਵੜਦੇ ਆ, ਇੱਥੇ ਹੀ ਪੈਣਾ ਇਹਨੇ। ਤੇ ਇਹਦੇ ਵਾਸਤੇ ਜ਼ਰੂਰ ਇੱਕ ਕਮਰਾ ਜ਼ਰੂਰ ਕੋਈ ਦਾਨੀ ਸੱਜਣ ਹੈ ਨਾ, ਪਿੰਡ ਦੇ ਲੋਕ ਆਪਣੇ ਦੇ, ਮੰਨ ਲਾ ਵਿਦੇਸ਼ਾਂ 'ਚ ਮੁੰਡੇ ਬੈਠੇ ਆ, ਇਹਦੇ ਵਾਸਤੇ ਨੇ ਥਾਂ ਤਾਂ ਆਪਦਾ ਲੈ ਲਿਆ ਵਿਚਾਰੀ ਨੇ ਕਿਸ਼ਤਾਂ ਕੁਸ਼ਤਾਂ ਤੇ। ਇਹਦੇ ਪੰਜ ਕੁੜੀਆਂ ਇੱਕ ਮੁੰਡਾ, ਤੇ ਬਹੁਤ ਗਰੀਬ ਅਵਸਥਾ 'ਚ ਰਹਿੰਦੀ ਆ ਇਹ, ਤੇ ਇਹਦੀ ਮਦਦ ਜ਼ਰੂਰ ਕਰੋ ਹਨਾ। ਆਪਣੇ ਬਲੌਗ ਆਪਣੇ ਬਲੌਗ ਨੂੰ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੋ। ਤੁਹਾਡੇ ਲਾਈਕ ਤੇ ਸ਼ੇਅਰ ਨਾਲ ਕੀ ਪਤਾ ਇਹੋ ਜਿਹੇ ਦਾਨੀ ਸੱਜਣ ਕੋਲੇ ਜਾ ਵੜੇ ਜੋ ਇਹਨਾਂ ਵਾਸਤੇ ਕਮਰਾ ਪਾ ਕੇ ਦੇ ਦੇ। ਜੀ ਦਿਖਾਉਣਾ ਨਾ ਇਹ ਪੰਚਾਇਤ ਘਰ ਦੇ, ਇਹਨੂੰ ਹੋ ਗਏ ਵੀਹ ਪੱਚੀ ਸਾਲ ਪਾਏ ਨੂੰ, ਉਦੋਂ ਬਾਅਦ ਇੱਥੇ ਪੰਚਾਇਤ ਨੂੰ ਤਾਂ ਲੱਗੀ ਨਹੀਂ ਬਸ, ਤੇ ਨਾ ਹੀ ਇਹਦੀ ਕੋਈ ਗ੍ਰਾਂਟ ਆਈ ਆ ਮੁੜ ਕੇ।
ਇੱਥੇ ਇਹ ਪਿਛਲੀ ਪੰਚਾਇਤ ਨੇ ਬਾਹਤਾ ਸੀਗਾ ਇਹਨਾਂ ਨੂੰ। ਆਹ ਵੇਖੋ ਕਮਰੇ ਵਿਚਾਰੀ ਦੇ, ਜਿਉਂ ਆਇਆ ਹੋਇਆ ਲੀੜੇ ਕੱਪੜੇ ਇੱਥੇ ਹੀ ਰੱਖਦੀ ਹੈ ਵਿਚਾਰੀ। ਆਹ ਕਿਵੇਂ ਖਿਲਰੇ ਪਏ ਆ ਇੱਧਰ। ਆਹ ਪਿੱਛੇ ਆਹ ਪਿੱਛੇ ਜਿੰਮ ਹੁੰਦਾ ਸੀਗਾ ਇੱਥੇ, ਆਪਣੇ ਬਾਦਲ ਸਰਪੰਚ ਵੇਲੇ ਆਇਆ ਸੀ, ਉਦੋਂ ਬਾਅਦ ਗੁਰਵਿੰਦਰ ਸਰਪੰਚ ਵੇਲੇ ਆਇਆ ਸੀਗਾ ਜਿੰਮ, ਅਕਾਲੀ ਦਲ ਦੀ ਸਰਕਾਰ ਚ ਆਇਆ ਸੀਗਾ। ਉਹ ਇਹ ਸਾਰਾ ਲੈ ਲੂਗੇ ਚੋਰ ਚੱਕ ਕੇ, ਵੇਚਤਾ ਸਮਾਨ ਇਹਦਾ ਸਾਰਾ। ਹੈਂ, ਬਹੁਤ ਵਧੀਆ ਸੀ। ਇੱਧਰ ਵਿਚਾਰੇ ਦੇਖ ਲਓ ਇਹਨਾਂ ਦੀ ਹਨਾ ਕਮਰਿਆਂ 'ਚ ਕਿਵੇਂ ਰਹਿੰਦੇ ਆ। ਪਿੱਛੇ ਵੀ ਹੋਣਾ ਖਲੇਪੜ ਡਿੱਗ ਪੈਂਦੇ ਆ, ਐ ਨਹੀਂ ਪਤਾ ਕਿਹੜੇ ਵੇਲੇ ਉੱਤੇ ਡਿੱਗ ਪਏ ਗਰੀਬ ਪਰਿਵਾਰ ਦੇ। ਫਿਰ ਆਪਾਂ ਸਾਰੇ ਹਨਾ ਭੱਜਦੇ ਆ ਜਦੋਂ ਕੋਈ ਕਾਂਡ ਵਾਪਰ ਜੇ, ਪਹਿਲਾਂ ਆਪਾਂ ਸੰਭਾਲਦੇ ਨਹੀਂ ਇਹਨਾਂ ਪਰਿਵਾਰਾਂ ਨੂੰ ਹਨਾ। ਆਹ ਦੇਖ ਲਓ, ਸਾਰੀ ਛੱਤ ਗਰੀ ਪਈ ਆ ਇੱਧਰ। ਇਹ ਪੰਚਾਇਤ ਘਰ ਆ ਜੱਸੀ ਪੋ ਵਾਲੀ ਦਾ, ਬ- ਬਠਿੰਡਾ ਜ਼ਿਲ੍ਹੇ ਦਾ। ਇਹ ਸਰਦਾਰ ਪਸ਼ਵਿੰਦਰ ਸਿੰਘ ਸਰਪੰਚ ਨੇ ਬਣਾਇਆ ਸਾਡੇ, ਉਹਨਾਂ ਨੇ ਉਹਨਾਂ ਦੇ ਕਾਰਜਕਾਲ 'ਚ ਬਣਿਆ ਸੀ, ਬਹੁਤ ਵਧੀਆ ਬਣਿਆ ਸੀ ਉਦੋਂ ਤਾਂ। ਮੁੜ ਕੇ ਬਸ ਸੰਭਾਲਿਆ ਨਹੀਂ ਇਹਨਾਂ ਇਹ। ਇੱਧਰ ਜਮਾ ਮੰਨ ਲਾ ਉਜਾੜਾ ਹੀ ਪਿਆ ਪਾਸੇ, ਕੋਈ ਕੰਧ ਨਹੀਂ ਇਹਨੂੰ, ਕੁਛ ਨਹੀਂ ਇੱਧਰ। ਹੂੰ। ਤੇ ਭਾਬੀ ਦੀ ਸਾਡੀ ਦੀ ਮਦਦ ਕਰੋ, ਮਨਜੀਤ ਕੌਰ ਜੱਸੀ ਪੋ ਵਾਲੀ। ਤੁਹਾਡਾ ਨੰਬਰ ਨੰਬਰ ਪਤਾ ਹੈ? ਨੰਬਰ ਬੋਲੋ।
ਮੈਂ ਨੰਬਰ ਵਾਲੀ ਗੱਲ।
ਗੁੱਡੀਏ, ਨੰਬਰ ਬੋਲ। ਇਨ- ਇਹਨਾਂ ਦਾ ਨੰਬਰ ਆ, ਤੁਸੀਂ ਸਿੱਧੇ ਵੀ ਕੰਟੈਕਟ ਕਰ ਲਓਗੇ ਇਹਨਾਂ ਦੇ ਨੰਬਰ ਤੇ। ਇੱਧਰ ਆ ਪੁੱਤ, ਇਹਦੇ ਵਿੱਚ ਦੱਸ, ਇੱਧਰ ਦੱਸ ਪੁੱਤ, ਕਿੰਨਾ ਨੰਬਰ ਹੈ?
ਬਿਆਸੀ ਅੱਠ ਸੌ ਅਠਾਸੀ ਪਚਵੰਜਾ ਦੋ ਸੌ ਚੌਂਹਠ।
ਕਿੰਨਾ?
ਬਿਆਸੀ ਅੱਠ ਸੌ ਅਠਾਸੀ ਪਚਵੰਜਾ ਦੋ ਸੌ ਚੌਂਹਠ।
ਬਿਆਸੀ
ਅੱਠ ਸੌ ਅਠਾਸੀ ਪਚਵੰਜਾ ਦੋ ਸੌ ਚੌਂਹਠ।
ਬਿਆਸੀ ਅੱਠ ਸੌ ਅਠਾਸੀ
ਹਾਂ, ਪਚਵੰਜਾ ਦੋ ਸੌ ਚੌਂਹਠ।
ਪਚਵੰਜਾ ਦੋ ਸੌ ਚੌਂਹਠ ਇਹਨਾਂ ਦਾ ਨੰਬਰ ਹੈ।
ਦੋ ਸੌ ਚੌਂਹਠ। ਚੌਂਹਠ।
ਇਹਨਾਂ ਨਾਲ ਸ- ਸਿੱਧਾ ਸੰਪਰਕ ਜ਼ਰੂਰ ਕਰਿਓ ਨਾ, ਤੇ ਨੰਬਰ ਵੀ ਚੜਾ ਦਿਆਂਗੇ ਆਪਾਂ। ਤੇ
ਜੇ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਬਾਈ ਵੀ ਤੁਸੀਂ ਇੱਥੇ ਪੰਚਾਇਤੀ ਘਰ ਚ ਨਾ ਵੜੋ, ਕਹਿ ਦਿੰਦੇ ਆ ਵੀ ਪ- ਵੀ ਪੰਚਾਇਤੀ ਜਗ੍ਹਾ ਗਈ।
ਹੂੰ
ਜੇ ਕਿਸੇ ਮੁੰਡੇ ਨੂੰ ਮੈਂ ਕਹਿ ਦਿੰਦੀ ਹਾਂ, ਕੋਈ ਨਸ਼ੇੜੀ ਨੂੰ ਵੀ ਪੰਚਾਇਤੀ ਜਗ੍ਹਾ ਗਈ, ਤੇ ਕੁੜੀਆਂ ਵੀ ਇੱਥੇ ਨਾ ਆਓ, ਕਹਿੰਦੇ ਪੰਚਾਇਤ ਦੀ ਜਗ੍ਹਾ ਗਈ। ਹੁਣ ਨਾ ਮੈਂ ਕਿਸੇ ਨੂੰ ਕਹਿ ਦੱਸਣ ਜੋਗੀ ਆ।
ਪੰਚਾਇਤ ਨੇ ਵੀ ਕਹਿੰਦੇ ਸਾਨੂੰ ਜ਼ਿੰਮੇਵਾਰੀ ਦੇ ਕੇ ਭਾਇਆ, ਮੈਂ ਕਹਿੰਦਾ
ਸਾਡੇ ਆਂਟੀ ਆਂਗਣਵਾੜੀ ਵਾਲੀ ਉਹ ਉਹ ਕਹਿੰਦੀ ਵੀ ਇੱਥੇ ਵੜਦੇ ਨਿਕਲਦੇ ਬਹੁਤ ਜਾਣੇ ਆ, ਵੀ ਤੂੰ ਮਾੜੀ ਮੋਟੀ ਕਹਿੰਦੀ ਵੀ ਤੂੰ ਪਿੰਡ ਤੋਂ ਬਾਹਰੋਂ ਮਦਦ ਲੈ।
ਹੂੰ ਉਹਨਾਂ ਨੇ ਆਖਿਆ ਤੁਹਾਡੀ ਵੀਡੀਓ ਦਾ ਮੈਨੂੰ।
ਹਾਂ, ਬਸ ਆਹੀ ਮਦਦ ਆ ਮੇਰੀ ਤਾਂ।
ਹਾਂ ਆਪਣੇ ਕੀ ਨਾਂ ਉਹਨਾਂ ਦਾ? ਆਪਾਂ ਕੀ ਨਾਂ ਹੈ ਉਹਨਾਂ ਦਾ, ਚਾਚੀ ਜੀ ਦਾ?
ਉਹਦਾ ਨਾਂ ਜਸਵੀਰ ਕੌਰ ਆ।
ਜਸਵੀਰ ਕੌਰ, ਹਾਂ।
ਆਂਗਣਵਾੜੀ।
ਆਂਗਣਵਾੜੀ ਜਸਵੀਰ ਕੌਰ ਧਾਲੀਵਾਲ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਭਵਿੰਦਰ ਹੈ
ਮੈਨੂੰ ਦੱਸਿਆ ਸੀ, ਕਹਿੰਦੀ ਵੀ ਇੱਥੇ ਸਾਰੇ ਵੜਦੇ ਨਿਕਲਦੇ, ਤੇਰੇ ਧੀਆਂ ਆਈਆਂ, ਵੀ ਤੂੰ ਆਹ ਕਰ।
ਹਾਂ,
ਬਸ ਮੇਰੇ ਤਾਂ ਆਹੀ ਹੁਣ ਤੱਕ ਬਹੁਤ ਮੈਂਬਰਾਂ ਸਰਪੰਚਾਂ ਨੇ ਬਹੁਤ
ਆਪਣੇ ਜਸਵੀਰ ਕੌਰ ਆਂਗਣਵਾੜੀ ਵਰਕਰ ਦੱਸਿਆ ਨਾ, ਉਹਨਾਂ ਨੇ ਮੈਨੂੰ ਦੱਸਿਆ ਸੀ।
ਹਾਂ, ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੀ ਵੀ ਇੱਥੇ ਤੂੰ ਵਗ ਜਾਨੀ।
ਹਾਂ।